ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਜੀ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣ ਤੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ ਜੀ। ਬਾਕੀ ਸੱਜਣੋ, ਅੱਗੇ ਤਰ੍ਹਾਂ ਰਿਕੁਐਸਟ ਹੈ ਵੀ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ ਨਵੇਂ ਆਏ, ਉਹ ਫੋਲੋ ਕਰਨਾ ਜੀ ਤੇ YouTube channel ਵਾਲੇ ਸੱਜਣਾਂ ਨੇ ਸਬਸਕ੍ਰਾਈਬ ਕਰਨਾ ਜੀ ਆਪਣੇ ਇਸ ਚੈਨਲ ਨੂੰ, ਕਿਉਂਕਿ ਆਪਣੀ ਸੱਜਣੋ ਉਹੀ ਗੱਲਾਂ ਬਾਤਾਂ ਤੁਹਾਡੇ ਨਾਲ ਕੰਮ ਦੀਆਂ ਆਪਾਂ ਕਰਨੀਆਂ ਹੁੰਦੀਆਂ। ਅੱਗੇ ਦੀ ਤਰ੍ਹਾਂ ਨੌਲੇਜੇਬਲ ਵੀਡੀਓ ਤੁਹਾਡੇ ਤਾਈਂ ਆਪਣਾ ਲੈ ਕੇ ਆਉਣ ਦੀ ਕੋਸ਼ਿਸ਼ ਹੁੰਦੀ ਆ। ਬਾਕੀ ਅੱਜ ਸੱਜਣੋ ਜਿਹੜੀ ਆਪਣੀ ਵੀਡੀਓ ਦਾ ਵਿਸ਼ਾ ਰਹੂਗਾ ਸੱਜਣੋ, ਉਹ ਇਹ ਰਹੂਗਾ ਵੀ ਜਿਹੜਾ ਪਸ਼ੂ ਪਾਲਣ ਦਾ ਕਿੱਤਾ, ਉਹਦਾ ਭਵਿੱਖ ਕਿਸ ਤਰ੍ਹਾਂ ਦਾ, ਵੀ ਇਹ ਤੇ ਪ੍ਰੈਜ਼ੈਂਟ ਟਾਈਮ ਦੇ ਵਿੱਚ ਇਹ ਕੰਮ ਕਿਸ ਤਰ੍ਹਾਂ ਦਾ। ਇਹ ਵੀਡੀਓ ਆਪਣਾ ਬਣਾਉਣ ਦਾ ਮਕਸਦ ਉਹ ਸੱਜਣਾਂ ਲਈ ਜਿਹੜੇ ਸੱਜਣ ਚਲੋ ਵੀਡੀਓ ਵੇਖ ਕੇ ਕਾਫੀ ਮੋਟੀਵੇਟ ਹੋ ਜਾਂਦੇ ਆ। ਸੋ ਕਿਹੋ ਜਿਹੇ ਕੰਮ ਆ ਪਸ਼ੂ ਪਾਲਣ ਦਾ, ਉਸ ਸੰਬੰਧੀ ਮੈਂ ਆਪਦੇ ਵਿਅਕਤੀਗਤ ਸੱਜਣੋ ਵਿਚਾਰ ਤੁਹਾਡੇ ਤਾਈਂ ਰੱਖਣੇ ਚਾਹੂੰਗਾ। ਪਹਿਲਾਂ ਸੱਜਣਾਂ ਨੂੰ ਆਨੇ ਵੀ ਜੇ ਸੱਜਣੋ, ਇਹ ਮੇਰੇ ਪਰਸਨਲ ਥਿੰਕਿੰਗ ਦੇ, ਮੇਰਾ ਪਰਸਨਲ ਓਪੀਨੀਅਨ ਹੁੰਦਾ, ਜਿੰਨੀ ਕੁ ਮੈਨੂੰ ਸਮਝ ਹੁੰਦੀ ਆ ਉਸ ਤਰ੍ਹਾਂ ਮੈਂ ਆਪਣੀ ਦੱਸਣ ਦੀ ਕੋਸ਼ਿਸ਼ ਕਰਦਾ ਹੁੰਦਾ। ਹਰੇਕ ਹੀ ਗੱਲ ਦੇ ਵਿੱਚ ਆਪਾਂ ਆਪਣੀ ਤਰੀਕੇ ਨਾਲ ਦੱਸਣ ਦੀ ਅਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਜਿਹੜਾ ਪਸ਼ੂ ਪਾਲਣ ਦਾ ਕੰਮ ਆ ਸੱਜਣੋ, ਇਸ 'ਤੇ ਆਪਾਂ ਗੱਲ ਕਰੀਏ, ਪਹਿਲੇ ਨੰਬਰ 'ਤੇ ਵੀ ਆਪਣੇ ਪਿਤਾ ਪੁਰਖੀ ਕੰਮ ਆ ਸੱਜਣੋ। ਅਤੇ ਜਿਹੜੇ ਸੱਜਣ ਇਹ ਕੰਮ ਕਈ ਇਹੋ ਜਿਹੇ ਵੀ ਹੈਗੇ ਵੀ ਚਲੋ ਵੀਡੀਓਜ਼ ਦੇਖਣ ਕਰਕੇ ਜਿਹੜੇ ਨਵਾਂ ਹੀ ਸਟਾਰਟਅਪ ਸ਼ੁਰੂ ਕਰਨਾ ਚਾਹੁੰਦੇ ਆ, ਵੀ ਇਹ ਕੰਮ ਦੇ ਵਿੱਚ ਕੀ ਇਸ ਦਾ ਕੋਈ ਆਪਾਂ ਨੂੰ ਬੈਨੀਫਿਟ ਹੈ ਜਾਂ ਨਹੀਂ, ਉਸ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸੱਜਣੋ ਕਲੀਅਰ ਕਰ ਦਈਏ ਵੀ ਇਹ ਜਿਹੜਾ ਕੰਮ ਆ ਸੱਜਣੋ, ਬਿਲਕੁਲ ਬੈਨੀਫੀਸ਼ੀਅਲ ਕੰਮ ਆ। ਦੂਸਰੀ ਗੱਲ ਇਹ ਵੀ ਆਪਾਂ ਘਰੇ ਰਹਿ ਕੇ ਆਪਦਾ ਕੰਮ ਕਰਦੇ ਹਾਂ ਪਸ਼ੂ ਪਾਲਣ ਦਾ। ਜੇਕਰ ਆਪਾਂ ਨਵਾਂ ਕੰਮ ਸ਼ੁਰੂ ਕਰਨਾ, ਉਸ ਦੇ ਵਿੱਚ ਆਪਾਂ ਜੇ ਆਪਾਂ ਪਸ਼ੂ ਪਾਲਣ ਦੇ ਕਿੱਤੇ ਦੀ, ਇਸ ਦੇ ਵਿੱਚ ਕਾਫੀ ਸਾਰੇ ਐਂਗਲਸ 'ਤੇ ਜਾ ਕੇ ਆਪਾਂ ਕੰਮ ਕਰ ਸਕਦੇ ਹਾਂ। ਉਹ ਆਪਾਂ ਨੂੰ ਜਿਸ ਤਰ੍ਹਾਂ ਕਿਸੇ ਵੀ ਸੱਜਣ ਨੂੰ ਸੈੱਟ ਲੱਗਦਾ, ਉਸ ਤਰ੍ਹਾਂ ਕਰ ਸਕਦੇ। ਸਭ ਤੋਂ ਪਹਿਲਾਂ ਜਿਹੜਾ ਨੋਰਮਲੀ ਆਪਣਾ ਕੰਮ ਕੀਤਾ ਜਾਂਦਾ ਸੱਜਣੋ ਪਸ਼ੂ ਪਾਲਣ ਦੇ ਵਿੱਚ, ਉਹ ਹੈ ਜੀ ਆਪਾਂ ਦੁੱਧ 'ਤੇ ਪਸ਼ੂ ਲਾਉਂਦੇ ਹਾਂ, ਮਤਲਬ ਕਿ ਡੇਅਰੀ ਫਾਰਮ ਦਾ ਕੰਮ ਜਿਹਨੂੰ ਕਹਿ ਦਿੰਦੇ ਆ। ਸੋ ਜੇਕਰ ਆਪਾਂ ਉਹ ਕੰਮ ਸ਼ੁਰੂ ਕਰਨਾ ਚਾਹੁੰਦੇ ਤਾਂ ਸੱਜਣੋ ਸਭ ਤੋਂ ਪਹਿਲਾਂ ਘੱਟ ਤੋਂ ਘੱਟ ਪਸ਼ੂਆਂ ਤੋਂ ਆਪਾਂ ਕੰਮ ਸ਼ੁਰੂ ਕਰਨਾ। ਇਹ ਤਾਂ ਸੱਜਣੋ ਮੈਂ ਆਪਦੇ ਵਿਚਾਰ ਦੇਣਾ ਕੋਈ, ਜਿਵੇਂ ਮੈਨੂੰ ਸਮਝ ਆ, ਸੱਜਣਾਂ ਨੂੰ ਚੰਗਾ ਲੱਗਿਆ ਤਾਂ ਸ਼ੇਅਰ ਕਰ ਦੇਣਾ, ਨਹੀਂ ਤਾਂ ਚਲੋ ਸੱਜਣਾਂ ਦੀ ਖੁਆਇਸ਼ ਆ। ਜੇ ਤਾਂ ਆਪਾਂ ਡੇਅਰੀ ਦਾ ਕੰਮ ਸੱਜਣੋ ਸ਼ੁਰੂ ਕਰਨਾ, ਸਭ ਤੋਂ ਪਹਿਲਾਂ ਮੈਂ ਇਹ ਰੈਕਮੈਂਡ ਕਰੂੰਗਾ ਵੀ ਜੇਕਰ ਆਪਾਂ ਦੁੱਧ ਦਾ ਸੱਜਣੋ ਉਹਦਾ ਰੇਟ ਖੁਦ ਤੈਅ ਕਰਾਂਗੇ ਤਾਂ ਆਪਾਂ ਚੰਗਾ ਬੈਨੀਫਿਟ ਅਰਨ ਕਰ ਸਕਦੇ ਹਾਂ। ਦੂਸਰੀ ਗੱਲ, ਚੰਗੇ ਤੋਂ ਚੰਗਾ ਪਸ਼ੂ ਆਪਾਂ ਦੁੱਧ ਵਾਲਾ ਲੈਣਾ। ਚੰਗਾ ਪਸ਼ੂ ਸੱਜਣੋ ਦੁੱਧ ਵਾਲਾ ਉਹ ਆ ਵੀ ਜਿਹੜਾ 15 ਕਿਲੋ ਦੁੱਧ ਦਿੰਦਾ। ਅੱਜ ਦੇ ਟਾਈਮ 'ਤੇ ਮੈਂ ਕਹਿੰਦਾ ਵੀ ਮੱਝਾਂ ਜੇ ਆਪਾਂ ਰੱਖਣੀਆਂ, ਘੱਟ ਤੋਂ ਘੱਟ 15 ਕਿਲੋ ਦੁੱਧ ਵਾਲੀ ਮੱਝ ਹੋਵੇ ਸੱਜਣੋ ਆਪਣੇ ਕੋਲ। ਅਤੇ ਰੇਟ ਆਪਾਂ ਉਸਦਾ ਖੁਦ ਤੈਅ ਕਰੀਏ। ਕਹਿਣ ਦਾ ਮਤਲਬ ਇਹ ਵੀ ਆਪਾਂ ਜੇਕਰ ਡੇਅਰੀ 'ਤੇ ਦੁੱਧ ਪਾਵਾਂਗੇ, ਮੇਰੇ ਹਿਸਾਬ ਨਾਲ ਜ਼ਿਆਦਾ ਪ੍ਰੋਫਿਟ ਨਹੀਂ ਅਰਨ ਕਰ ਸਕਦੇ। ਮੋਸਟਲੀ ਚਲੋ ਸੱਜਣ ਡੇਅਰੀ 'ਤੇ ਦੁੱਧ ਪਾਉਂਦੇ, ਕਿਉਂਕਿ ਆਪਾਂ ਡਾਇਰੈਕਟ ਸੇਲਿੰਗ ਤੋਂ ਪਤਾ ਨਹੀਂ ਕਿਉਂ ਝਿਜਕਦੇ ਹਾਂ ਆਮ ਫਾਰਮਰ। ਹਾਲਾਂਕਿ ਸੱਜਣੋ, ਮੈਂ ਵੀ ਡੇਅਰੀ 'ਤੇ ਦੁੱਧ ਪਾਉਂਦਾ ਇਸ ਟਾਈਮ। ਬਾਕੀ ਚਲੋ ਆਉਣ ਵਾਲੇ ਜਿਸ ਤਰ੍ਹਾਂ ਦੇ ਆਪਣੇ ਪਲਾਨ ਹੋਣਗੇ, ਤੁਹਾਡੇ 'ਤੇ ਆਪਾਂ ਡਿਸਕਸ਼ਨ ਕਰਦੇ ਰਹਿੰਦੇ ਹਾਂ। ਗੱਲਬਾਤ ਆਪਾਂ ਡੇਅਰੀ ਪਸ਼ੂ ਪਾਲਣ ਦੇ ਕੰਮ ਦੀ ਕਰਦੇ ਹਾਂ। ਦੁੱਧ 'ਤੇ ਵੀ ਪਸ਼ੂ ਸੱਜਣੋ ਲਾ ਸਕਦੇ ਹਾਂ, ਬਰੀਡਿੰਗ 'ਤੇ ਵੀ ਆਪਾਂ ਕੰਮ ਕਰ ਸਕਦੇ ਹਾਂ, ਕੱਟੀਆਂ ਲਿਆ ਕੇ ਸੱਜਣੋ ਤਿਆਰ ਕਰਕੇ ਉਹ ਵੀ ਸੇਲ ਕਰ ਸਕਦੇ ਹਾਂ। ਉਹ ਜਿਵੇਂ ਜਿਵੇਂ ਕਿਸੇ ਸੱਜਣ ਨੂੰ ਆਪਦਾ ਸੈਟਿੰਗ ਬੈਠਦੀ, ਉਸ ਤਰ੍ਹਾਂ ਸੱਜਣ ਕਰ ਸਕਦੇ ਆ। ਜੇ ਆਪਾਂ ਗੱਲ ਕਰੀਏ ਵੀ ਜੇਕਰ ਆਪਣੇ ਕੋਲ ਸੱਜਣੋ ਅਮਾਊਂਟ ਪਈ ਹੈ ਕਿਸੇ ਵੀ ਤਰ੍ਹਾਂ ਦੀ ਆਪਾਂ ਸੇਵਿੰਗ ਦੇ ਵਿੱਚ, ਜੇਕਰ ਉਹ ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ ਥੋੜ੍ਹਾ ਜਿਹਾ ਸਬਰ ਦੇ ਨਾਲ, ਵੀ ਚੰਗੀਆਂ ਕੱਟੀਆਂ ਲਿਆ ਕੇ ਆਪਾਂ ਜੇਕਰ ਪਾਲਦੇ ਹਾਂ, ਉਹਨਾਂ ਨੂੰ ਆਪਾਂ ਸਾਲ 2 ਸਾਲਾਂ ਵਿੱਚ ਤਿਆਰ ਕਰਕੇ ਸੇਲ ਕਰਦੇ ਹਾਂ, ਉਹ ਆਪਣੇ ਇੱਕ ਹਿਸਾਬ ਦਾ FD ਦਾ ਕੰਮ ਕਰਦੀਆਂ। ਉਹ ਜਿਵੇਂ ਜਿਵੇਂ ਕਿ ਸੱਜਣ ਹੁਣ ਜਿਹੜੇ ਸੱਜਣ ਕਹਿੰਦੇ ਦੁੱਧ 'ਚੋਂ ਨਹੀਂ ਕੁਛ ਬਚਦਾ, ਬਟ ਇਹ ਕੰਮ ਕਰਨਾ ਚਾਹੁੰਦੇ ਆ, ਕੱਟੀਆਂ ਲਿਆ ਕੇ ਵੇਚ ਸਕਦੇ ਆ। ਅਤੇ ਜੇਕਰ ਇਸ ਕੰਮ ਦੇ ਵਿੱਚ ਆਪਾਂ ਲੌਂਗ ਟਾਈਮ ਕੰਮ ਕਰਨਾ, ਪੇਸ਼ੈਂਸ ਦੇ ਨਾਲ ਕੰਮ ਕਰਨਾ, ਉਹ ਬਰੀਡਿੰਗ ਦਾ ਕੰਮ ਆ ਜੀ। ਬਰੀਡਿੰਗ ਦਾ ਕੰਮ ਸੱਜਣੋ ਸੌਖਾ ਹੈ ਨਹੀਂ, ਕਹਿਣਾ ਸੌਖਾ ਬਰੀਡਿੰਗ ਕਰਨਾ, ਉਮਰ ਲੰਘ ਜਾਂਦੀ ਸੱਜਣੋ ਇਸ ਕੰਮ ਦੇ ਵਿੱਚ। ਸੋ ਤੁਸੀਂ ਦੇਖ ਹੀ ਰਹੇ ਹੋ, ਹਾਲੇ ਤਾਂ ਆਪਣੀ ਮੈਂ ਨਾ ਵੀ ਸ਼ੁਰੂਆਤ ਵੀ ਨਹੀਂ ਕੀਤੀ। ਸੋ 17-18 ਸਾਲਾਂ ਦੀ ਉਮਰ ਦੇ ਵਿੱਚ ਇਸ ਕੰਮ ਦੇ ਵਿੱਚ ਸੱਜਣੋ ਮੈਂ ਲੱਗਿਆ ਹੋਇਆ। ਸੋ ਬਾਕੀ ਹੁਣ ਉਮੀਦ ਆ ਵੀ ਸਾਰੀ ਉਮਰ ਆਪਾਂ ਇਸ ਕੰਮ ਨੂੰ ਹੀ ਦੇਣੀ, ਜਿੰਨੀ ਗੁਰੂ ਸਾਹਿਬ ਨੇ ਉਮਰ ਬਖਸ਼ਿਸ਼ ਕੀਤੀ ਆ। ਅਤੇ ਕਿੰਨੇ ਕੁ ਸਮੇਂ ਵਿੱਚ ਆਪਾਂ ਕਿੰਨੀ ਕੁ ਉਚਾਈਆਂ 'ਤੇ ਪਹੁੰਚਦੇ ਹੋ, ਤੁਹਾਡੇ ਰੂਬਰੂ ਰਹੂਗਾ ਸੱਜਣੋ। ਆਪਣੇ ਹੀ ਚੈਨਲ ਅਤੇ ਪੇਜ ਬਣਾਉਣ ਦਾ ਮਕਸਦ ਇਹੀ ਹੁੰਦਾ ਸੀ, ਇਹੀ ਸੀਗਾ ਮੇਨ, ਵੀ ਆਪਾਂ ਕਿਸ ਤਰ੍ਹਾਂ ਗਰੋ ਕਰਦੇ ਸੱਜਣਾਂ ਦੇ ਸਾਹਮਣੇ ਦਿਖਾਈਏ। ਗਰੋ ਕੀਤੇ ਸੱਜਣ ਤਾਂ ਆਪਾਂ ਬਥੇਰੇ ਵੇਖਦੇ ਆ, ਬਟ ਸਟੈਪ ਬਾਏ ਸਟੈਪ ਆਪਾਂ ਕਿਸ ਤਰ੍ਹਾਂ ਗਰੋਥ ਕਰਦੇ ਹਾਂ, ਉਹ ਆਪਾਂ ਆਪਣੇ ਚੈਨਲ ਦੇ ਰਾਹੀਂ ਆਪਣੇ ਛੋਟੇ ਜਿਹੇ ਫਾਰਮ ਦੀ ਸਟੈਬਲਿਸ਼ਿਟੀ ਉਹ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੂਗੀ। ਬਾਕੀ ਚਲੋ ਜਿਸ ਤਰ੍ਹਾਂ ਕਿਸਮਤ 'ਚ ਸੱਜਣੋਂ ਲਿਖਿਆ ਆ, ਉਸ ਤਰ੍ਹਾਂ ਚੱਲਣਾ ਪ੍ਰੋਜੈਕਟ। ਆਪਣਾ ਕੰਮ ਹੈ ਜੀ ਮਿਹਨਤ ਕਰਨਾ। ਗੱਲ ਆਪਣੀ ਜੀ ਪਸ਼ੂ ਪਾਲਣ ਦੇ ਕਿੱਤੇ ਦੀ ਸੀ ਸੱਜਣੋ। ਇਸ ਦੇ ਵਿੱਚ ਕਾਫੀ ਜ਼ਿਆਦਾ ਟੋਪਿਕਸ ਆ ਜਿਹੜੇ, ਮਤਲਬ ਕਾਫੀ ਜ਼ਿਆਦਾ ਅਜਿਹੇ ਐਂਗਲ ਆ ਜਿਨ੍ਹਾਂ ਤੋਂ ਆਪਾਂ ਕੰਮ ਕਰਕੇ ਅਰਨ ਕਰ ਸਕਦੇ ਹਾਂ। ਜੇਕਰ ਆਪਾਂ ਪਸ਼ੂਆਂ ਦੀ ਡੇਅਰੀ ਦਾ ਕੰਮ ਕਰਦੇ, ਜ਼ਿਆਦਾ ਪਸ਼ੂ ਆਪਣੇ ਕੋਲ ਆ, ਅਤੇ ਆਪਾਂ ਫੀਡਿੰਗ ਦਾ ਜਿਹੜਾ ਫੀਡ ਫੈਕਟਰੀ ਨਾਲ ਦੀ ਨਾਲ ਲਾ ਸਕਦੇ ਹਾਂ। ਜੇ ਕਾਫੀ ਕੰਮ ਆ, ਚਲੋ ਇਹ ਮੇਰੀ ਆਪਦੇ ਆਪਦੇ ਥੋਟ ਆ ਸੱਜਣੋ। ਉਸ ਤੋਂ ਬਾਅਦ ਚੰਗੇ ਬੁਲਸ ਜਿਹੜੇ ਸੀਮਨ 'ਤੇ ਲਿਆ ਕੇ ਆਪਾਂ ਕੰਮ ਕਰ ਸਕਦੇ। ਇੰਨਾ ਕੁ ਵੀ ਥੋੜ੍ਹਾ ਜਿਹਾ ਇਹ ਕੰਮ ਕੋਸਟਲੀ ਸੱਜਣੋ, ਇਨਵੈਸਟਮੈਂਟ ਜ਼ਿਆਦਾ ਕਰਨੀ ਪੈਂਦੀ। ਮੈਂ ਨਾ ਜੇਕਰ ਆਪਾਂ ਜ਼ੀਰੋ ਤੋਂ ਸ਼ੁਰੂ ਕਰਦੇ ਕੰਮ, ਬਿਲਕੁਲ ਜਿਹੜਾ ਕੰਮ ਜ਼ੀਰੋ ਤੋਂ ਆਪਾਂ ਸ਼ੁਰੂ ਕਰਾਂਗੇ, ਲੌਂਗ ਟਾਈਮ ਰਨ ਕਰਾਂਗੇ, ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਦੀ ਇਨਵੈਸਟਮੈਂਟ ਜ਼ਿਆਦਾ ਕਰਨੀ ਪਊਗੀ। ਜੇਕਰ ਆਪਾਂ ਸ਼ੁਰੂ ਤੋਂ ਚੰਗੀ ਅਮਾਊਂਟ ਦੀ ਇਨਵੈਸਟਮੈਂਟ ਕਰ ਦਾਂਗੇ, ਤਾਂ ਆਪਾਂ ਨੂੰ ਜਿਹੜੀ ਟਾਈਮ ਦੀ ਉਹ ਸੇਵਿੰਗ ਹੋ ਜੂਗੀ, ਅਰਨਿੰਗ ਆਪਾਂ ਨੂੰ ਛੇਤੀ ਆਉਣੀ ਸ਼ੁਰੂ ਹੋ ਜੂਗੀ। ਸੋ ਆਪਣਾ ਤਾਂ ਸੱਜਣੋ ਅੱਗੇ ਵੀ ਗੱਲ ਕਰਦੇ ਵੀ ਆਪਾਂ ਤਾਂ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ ਵਿਦਆਊਟ ਐਨੀ ਫਾਈਨੈਂਸ਼ੀਅਲ ਸਪੋਰਟ ਤੋਂ।
ਅਤੇ ਆਪਣਾ ਜਿਹੜਾ ਕੰਮ ਆ ਉਹ ਸਾਰੇ ਸੱਜਣਾਂ ਦੇ ਸਾਹਮਣੇ ਹੀ ਆ ਵੀ ਆਪਾਂ ਤਾਂ ਇੱਕ ਸੱਜਣੋ ਨਿੱਕੀ ਜਿਹੀ ਕੱਟੀ ਤੋਂ ਕੰਮ ਸ਼ੁਰੂ ਕੀਤਾ ਸੀ, ਜਿਹੜੀ ਆਪਣੀ ਰਾਣੀ ਮੱਝ ਆ ਸੱਜਣੋ, 1 ਸਾਲ ਦੀ ਸੀ ਉਹ, ਜਦੋਂ ਕਿ ਉਸਦੀ ਮਦਰ ਦੀ ਡੈਥ ਹੋ ਗਈ ਸੀ। ਚਲੋ ਇਹ ਗੱਲਾਂ ਮੈਨੂੰ ਇਸ ਵੀਡੀਓ 'ਚ ਨਹੀਂ ਐਡ ਕਰਨੀਆਂ ਚਾਹੀਦੀਆਂ, ਪਰ ਮੈਂ ਕਹਿਣਾ ਆਪਣਾ ਵਿਚਾਰ ਰੱਖਣੇ ਚਾਹੁੰਦਾ ਸੱਜਣੋ ਵੀ ਆਪਾਂ ਉਸ ਤੋਂ ਕੰਮ ਸ਼ੁਰੂ ਕੀਤਾ ਸੀ। ਬਰੀਡਿੰਗ ਦਾ ਸ਼ੌਂਕ ਸੀਗਾ ਅਤੇ ਉਦੋਂ ਤਾਂ ਇੰਨੀ ਨੌਲੇਜ ਵੀ ਨਹੀਂ ਸੀ ਬਰੀਡਿੰਗ ਦੇ ਲਈ, ਇੰਨਾ ਕੁ ਸੀਗਾ ਵੀ ਹਾਂ ਚੰਗੀ ਮੱਝ ਘਰੇ ਤਿਆਰ ਕਰਨੀ ਹੈ, ਅਤੇ ਹੌਲੀ ਹੌਲੀ ਗੁਰੂ ਸਾਹਿਬ ਕਿਰਪਾ ਕਰਨਗੇ ਤਿਆਰ ਹੋਈ ਜਾਂਦੇ ਪਸ਼ੂ। ਬਾਕੀ ਆਪਣੇ ਸੱਜਣੋ ਇਹ ਪਸ਼ੂ ਪਾਲਣ ਦੇ ਕਿੱਤੇ ਸੰਬੰਧੀ ਵਿਚਾਰ ਸੀਗੇ। ਬਾਕੀ ਜੇ ਆਪਾਂ ਗੱਲ ਕਰੀਏ ਫਿਊਚਰ ਜਿਹੜਾ ਪਸ਼ੂ ਪਾਲਣ ਦਾ ਸੱਜਣੋ, ਉਹ ਤਾਂ ਹੈਗਾ ਵਰਾਇਟੀ, ਕਿਉਂਕਿ ਮੋਸਟਲੀ ਜਾਂ ਸੱਜਣ ਜਾਣਦੇ ਵੀ ਜਿਹੜੀ ਆਪਣੀ ਇੰਡੀਆ ਦੀ ਪਾਪੂਲੇਸ਼ਨ ਆ ਕਾਫੀ ਜ਼ਿਆਦਾ ਵੱਧ ਰਹੀ ਆ, ਅਤੇ ਜਿਹੜੀ ਦੁੱਧ ਦੀ ਖਪਤ ਆ ਸੱਜਣੋ ਜਿੰਨੀ ਹੋਣੀ ਚਾਹੀਦੀ ਆ ਉਸ ਤੋਂ ਕਿਤੇ ਜ਼ਿਆਦਾ ਘੱਟ, ਮਤਲਬ ਕਿ ਜਿਹੜਾ ਓਰੀਜਨਲ ਮਿਲਕ ਲੋਕਾਂ ਨੂੰ ਮਿਲ ਰਿਹਾ। ਨਕਲੀ ਦੁੱਧ ਹੋਣ ਕਰਕੇ ਸੱਜਣੋ ਜਿਹੜੀ ਆਪਾਂ ਨੂੰ ਦੁੱਧ ਦੀ ਕੀਮਤ ਨਹੀਂ ਮਿਲ ਰਹੀ। ਇਹੀ ਜੇਕਰ ਗੌਰਮੈਂਟ ਨਕਲੀ ਦੁੱਧ 'ਤੇ ਕਿਸੇ ਵੀ ਤਰ੍ਹਾਂ ਦੀ ਓਬਜੈਕਸ਼ਨ ਲਾ ਦੇਵੇ ਤਾਂ ਜਿਹੜਾ ਆਪਣਾ ਮੱਝਾਂ ਦਾ ਪਿਓਰ ਦੁੱਧ ਆ ਮੇਰੇ ਹਿਸਾਬ ਨਾਲ 100 ਰੁਪਏ ਕਿੱਲੋ ਵੀ ਸੱਜਣੋ ਨਹੀਂ ਮਿਲਣਾ ਪਿਓਰ। ਅਤੇ ਇਸ ਦੇ ਵਿੱਚ ਇਹੀ ਕਮੀ ਆ ਵੀ ਨਕਲੀ ਦੁੱਧ ਹੋਣ ਕਰਕੇ ਆਪਣੇ ਦੁੱਧ ਦੀ ਕੀਮਤ ਘੱਟ ਆ। ਬਟ ਮੈਂ ਇਹੀ ਕਹੂੰਗਾ ਵੀ ਆਪਾਂ ਆਪਣੇ ਕਸਟਮਰ ਖੁਦ ਫਾਈਂਡ ਆਊਟ ਕਰੀਏ ਜੇਕਰ ਆਪਾਂ ਦੁੱਧ ਦੇ ਕੰਮ ਕਰਨਾ ਚਾਹੁੰਦੇ ਹਾਂ। ਬਾਕੀ ਹਰੇਕ ਸੱਜਣ ਦਾ ਆਪਣਾ ਆਪਣਾ ਥਿੰਕਿੰਗ, ਸੋਚਣ ਦਾ ਤਰੀਕਾ ਸੱਜਣੋ। ਚਲੋ ਮੇਰੇ ਨਿੱਜੀ ਵਿਚਾਰ ਸੀਗੇ, ਜਿਸ ਤਰ੍ਹਾਂ ਮੈਨੂੰ ਸੈੱਟ ਲੱਗਿਆ ਮੈਂ ਆਪਣੇ ਵਿਚਾਰ ਆਪਣੀਆਂ ਵੀਡੀਓ ਜ਼ਰੀਏ ਰੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਅਤੇ ਹਰੇਕ ਹਿਊਮਨ ਬੀਇੰਗ ਨੂੰ ਇਹ ਅਧਿਕਾਰ ਆ ਸੱਜਣੋ। ਬਾਕੀ ਆਪਣਾ ਆਪਣੇ ਸਮਝ ਮੁਤਾਬਕ ਸਹੀ ਗੱਲ ਕਰਨੀ ਅਤੇ ਦੱਸਣ ਦੀ ਸੱਜਣਾਂ ਨੂੰ ਕੋਸ਼ਿਸ਼ ਹੁੰਦੀ ਆ। ਅਤੇ ਜਿਹੜਾ ਪਸ਼ੂ ਪਾਲਣ ਦਾ ਕੰਮ ਆ ਸੱਜਣੋ, ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਆਮ ਘਰਾਂ ਵਿੱਚੋਂ ਆਪਾਂ ਦੇਖਦੇ ਹਾਂ ਵੀ ਪਸ਼ੂ ਬਹੁਤ ਹੀ ਜ਼ਿਆਦਾ ਘੱਟ ਗਏ, ਘੱਟ ਗਏ ਕਿ ਕਹਾਂਗੇ ਖਤਮ ਹੀ ਹੋ ਚੁੱਕੇ ਆ। ਪਹਿਲਾਂ ਪੁਰਾਣੇ ਸਮੇਂ ਵਿੱਚ, ਅੱਜ ਤੋਂ ਆਪਾਂ 20 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਹਰੇਕ ਘਰ ਦੇ ਵਿੱਚ ਨੋਰਮਲ ਫਾਰਮਰ ਦੇ ਘਰੇ ਵੀ ਸੱਜਣੋ 8 ਤੋਂ 10 ਮੱਝਾਂ ਹੁੰਦੀਆਂ ਸੀਗੀਆਂ, ਜਿਹੜੀਆਂ ਕਿ ਇੱਕ ਫਾਰਮਰ ਦੇ ਲਈ ਕਾਫੀ ਫਾਇਦੇਮੰਦ ਸੀ, ਕਿਉਂਕਿ ਉਦੋਂ ਫਸਲਾਂ ਘੱਟ ਹੋਣ ਕਰਕੇ ਪਸ਼ੂ ਪਾਲਣ ਦਾ ਕੰਮ ਜ਼ਿਆਦਾ ਕੀਤਾ ਜਾਂਦਾ ਸੀ। ਜਦੋਂ ਦੀ ਹਰੀ ਕ੍ਰਾਂਤੀ ਸੱਜਣੋ ਆਈ, ਉਸ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਮੋਸਟਲੀ ਮੈਂ ਕਹਿਣਾ ਚਾਹੂੰਗਾ ਆਪਣਾ ਪਸ਼ੂ ਪਾਲਣ ਦਾ ਕੰਮ ਘੱਟ ਗਿਆ ਅਤੇ ਖੇਤੀਬਾੜੀ ਦਾ ਕੰਮ ਵੱਧ ਗਿਆ। ਖੇਤੀਬਾੜੀ ਦਾ ਕੰਮ ਵੀ ਸੱਜਣੋ ਮਾੜਾ ਨਹੀਂ ਆਪਣੇ ਥਾਂ, ਬਟ ਖੇਤੀਬਾੜੀ ਦੇ ਨਾਲ ਨਾਲ ਜੇਕਰ ਆਪਾਂ ਇਹ ਸਹਾਇਕ ਧੰਦਾ ਕਰੀਏ ਪਸ਼ੂ ਪਾਲਣ ਦਾ, ਤਾਂ ਮੇਰੇ ਹਿਸਾਬ ਦੇ ਨਾਲ ਆਪਾਂ ਜੋ ਫਾਰਮਰ ਆ ਕਾਫੀ ਜ਼ਿਆਦਾ ਡਿਵੈਲਪਮੈਂਟ ਕਰ ਸਕਦੇ ਹਾਂ। ਬਸ ਥੋੜ੍ਹਾ ਜਿਹਾ ਸੋਚ ਕੇ ਕੰਮ ਕਰੀਏ, ਚੰਗੇ ਤਰੀਕੇ ਅਪਣਾ ਕੇ ਇਸ ਕੰਮ ਨੂੰ ਆਪਾਂ ਕਰੀਏ, ਤਾਂ ਇਹ ਪਸ਼ੂ ਪਾਲਣ ਦਾ ਜਿਹੜਾ ਕੰਮ ਆ ਸੱਜਣੋ ਬਹੁਤ ਵਧੀਆ। ਬਾਕੀ ਗੱਲ ਕਰੀਏ ਜੇ ਆਪਾਂ ਬਰੀਡਿੰਗ 'ਤੇ, ਬਰੀਡਿੰਗ ਵਾਲਾ ਕੰਮ ਸੱਜਣੋ ਸਭ ਤੋਂ ਪਹਿਲਾਂ ਤਾਂ ਵੀ ਸਬਰ ਵਾਲਾ ਕੰਮ ਆ, ਪੇਸ਼ੈਂਸ ਵਾਲਾ। ਉਸ ਤੋਂ ਬਾਅਦ ਇਹਦੇ ਵਿੱਚ ਸਮਾਂ ਪਤਾ ਹੀ ਨਹੀਂ ਕਿੰਨਾ ਕੁ ਲੱਗ ਜਾਵੇ, ਠੀਕ ਹੈ ਜੀ। ਬਾਕੀ ਨੋਰਮਲ ਮੱਝਾਂ ਤੋਂ ਬਰੀਡਿੰਗ ਕਰਦੇ ਤਾਂ ਸਮਾਂ ਕਾਫੀ ਜ਼ਿਆਦਾ ਲੱਗ ਜਾਂਦਾ। ਜੇਕਰ ਆਪਣੇ ਕੋਲ ਚਲੋ 15, 18, 20 ਕਿੱਲੋ ਵਾਲੀ ਮੱਝ ਹੈ ਤਾਂ ਉਸ ਸਮਾਂ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਦਾ। ਆਮ ਮੱਝਾਂ ਤੋਂ ਤਾਂ ਸੱਜਣੋ ਕਾਫੀ ਸਮਾਂ ਲੱਗ ਜਾਂਦਾ। ਬਾਕੀ ਚਲੋ ਆਪਾਂ ਝੋਟੇ ਕਿਸ ਤਰ੍ਹਾਂ ਸਿਲੈਕਟ ਕਰਦੇ ਬਹੁਤ ਜ਼ਿਆਦਾ ਮੈਟਰ ਕਰਦਾ ਬਰੀਡਿੰਗ ਦੇ ਵਿੱਚ।
ਤੇ ਬਾਕੀ ਅੱਜ ਦੀ ਵੀਡੀਓ ਆਪਣੀ ਸੱਜਣੋ ਇੰਨੀ ਕੁ ਸੀ, ਕਾਫੀ ਲੰਮੀ ਆਪਾਂ ਵੀਡੀਓ ਬਣਾ ਚੁੱਕੇ ਹਾਂ। ਚਲੋ ਇਹ ਮੇਰੇ ਪਰਸਨਲ ਵਿਚਾਰ ਸੀਗੇ, ਸੋਚਿਆ ਸੱਜਣਾਂ ਦੇ ਆਪਾਂ ਤਾਂ ਹੀ ਰੱਖ ਗਏ। ਜਿੰਨੀ ਕੁ ਕਿਸੇ ਵੀ ਚੀਜ਼ ਦੇ ਸੰਬੰਧੀ ਸੱਜਣੋ ਆਪਾਂ ਨੂੰ ਜਾਣਕਾਰੀ ਹੁੰਦੀ ਹੈ ਇਸ ਕੰਮ ਦੇ ਵਿੱਚ, ਉਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਕਾਫੀ ਵਿਸ਼ਿਆਂ 'ਤੇ ਆਪਾਂ ਇਸ ਵੀਡੀਓ ਦੇ ਵਿੱਚ ਟੌਪਿਕ ਕਵਰ ਕੀਤੇ ਆ ਛੋਟੇ ਥੋੜ੍ਹੇ ਥੋੜ੍ਹੇ। ਤੇ ਵੀਡੀਓ ਕਿਵੇਂ ਲੱਗੀ ਹੈ ਤੁਸੀਂ ਕਮੈਂਟ ਕਰਕੇ ਦੱਸਿਆ ਜੀ। ਆਉਣ ਵਾਲੀਆਂ ਵੀਡੀਓ ਆਪਾਂ ਬਰੀਡਿੰਗ 'ਤੇ ਪਾਵਾਂਗੇ ਜੀ ਹੁਣ, ਜਿੰਨੀ ਕੁ ਸਮਝ ਆ ਬਰੀਡਿੰਗ ਦੇ ਸੰਬੰਧੀ ਸੱਜਣੋ। ਆਮ ਪਸ਼ੂਆਂ ਦੇ ਵਿੱਚੋਂ ਬਰੀਡਿੰਗ ਆਪਾਂ ਕਰੀਏ ਤਾਂ ਕਾਫੀ ਵਧੀਆ ਪਸ਼ੂ ਤੇ ਕਾਫੀ ਵਧੀਆ ਅਰਨਿੰਗ ਆਪਾਂ ਕਰ ਸਕਦੇ ਆ। ਬਟ ਜੇ ਮੈਂ ਆਪਣੇ ਵਿਚਾਰ ਦੱਸਾਂ ਸੱਜਣੋ, ਮੈਂ ਪਸ਼ੂ ਪਾਲਣ ਦੇ ਕਿੱਤੇ ਵਿੱਚੋਂ, ਚਲੋ ਸੱਜਣੋ ਜ਼ਰੂਰੀ ਆ ਬਿਜ਼ਨਸ ਬਣਾਉਣਾ, ਬਟ ਮੈਂ ਬਿਜ਼ਨਸ ਬਣਾ ਕੇ ਬਿਜ਼ਨਸ ਦੀ ਸੋਚ ਨਾਲ ਨਹੀਂ ਦੇਖਦਾ। ਇਹ ਮੇਰਾ ਸੱਜਣੋ ਸਿਰਫ ਸ਼ੌਂਕ ਆ। ਚਲੋ ਸ਼ੌਂਕ ਦੇ ਰਾਹੀਂ ਆਪਾਂ ਜਿਸ ਤਰ੍ਹਾਂ ਵੀ ਕੰਮ ਚੱਲ ਰਿਹਾ ਠੀਕ ਆ, ਤੇ ਬਾਕੀ ਜ਼ਿਆਦਾ ਆਪਾਂ ਨੂੰ ਲਾਲਚ ਹੈ ਨਹੀਂ। ਇਹ ਸਕੂਨ ਮਿਲਦਾ ਇਹ ਕੰਮ ਕਰਕੇ ਮੈਨੂੰ, ਇਹ ਕੰਮ ਮੈਂ ਸੱਜਣੋ ਇਸ ਲਈ ਕਰਦਾ। ਚਲੋ ਚੰਗੀ ਪੜ੍ਹਾਈ ਕੀਤੀ ਸੀਗੀ ਵੈਸੇ, ਤੇ ਚਲੋ ਰਿਲੇਟਿਵਸ ਵੀ, ਘਰ ਦੇ ਵੀ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕਰਦੇ ਸੀ ਵੀ ਚਲੋ ਜੋਬ ਕਰੋ, ਕਿਸੇ ਵੀ ਤਰ੍ਹਾਂ ਦੀ ਕਰੋ, ਬਟ ਚਲੋ ਆਪਾਂ ਨਹੀਂ ਜੋਬ ਨੂੰ ਪ੍ਰੈਫਰੈਂਸ ਦਿੱਤੀ, ਆਪਾਂ ਆਪਣੇ ਕੰਮ ਨੂੰ ਪ੍ਰੈਫਰੈਂਸ ਦਿੱਤੀ ਸੱਜਣੋ। ਲੱਗੇ ਹੋਏ ਹਾਂ ਇਸ ਕੰਮ ਦੇ ਵਿੱਚ, ਸਟੈਪ ਬਾਏ ਸਟੈਪ ਗਰੋ ਕਰ ਰਹੇ ਹਾਂ। ਤੇ ਦੂਸਰੀ ਗੱਲ ਇਹ ਸੱਜਣੋ, ਇਕੱਲੇ ਲੱਗੇ ਹੋਏ ਆ, ਕੋਈ ਕਿਸੇ ਤਰ੍ਹਾਂ ਦਾ ਸਾਥ ਹੈ ਨਹੀਂ, ਬਟ ਪੂਰੇ ਡੈਡੀਕੇਸ਼ਨ ਦੇ ਨਾਲ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਆ। ਇੱਕ ਦਿਨ ਜ਼ਰੂਰ ਆਪਣੀ ਮੰਜ਼ਿਲ 'ਤੇ ਪਹੁੰਚਾਂਗੇ। ਮਿਹਨਤ ਕਰਨਾ ਬਹੁਤ ਜ਼ਰੂਰੀ ਆ। ਇੱਕ ਦਿਨ ਮਿਹਨਤ ਕਰਕੇ ਰਿਜ਼ਲਟ ਨਹੀਂ ਮਿਲਦਾ, ਬਟ ਇੱਕ ਦਿਨ ਜ਼ਰੂਰ ਮਿਲਦਾ। ਇਹ ਵੀਡੀਓ ਆਪਣੀ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਆ ਜੀ ਸੱਜਣੋ। ਅੱਜ ਵਿਚਾਰ ਸੀ, ਦਿਲ ਦੀਆਂ ਗੱਲਾਂ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਸੱਜਣਾਂ ਦਾ। ਸੱਜਣਾਂ ਨੂੰ ਫੇਰ ਰਿਕੁਐਸਟ ਹੈ ਜੀ, ਜਿਹੜੇ ਸੱਜਣ ਫੇਸਬੁੱਕ 'ਤੇ ਨਵੇਂ ਆਏ ਜੀ, ਪੇਜ ਨੂੰ ਫੋਲੋ ਕਰਨਾ ਤੇ YouTube channel ਨੂੰ ਸਬਸਕ੍ਰਾਈਬ ਕਰਨਾ। ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਇਸ ਪੇਜ ਨਾਲ ਤੇ ਚੈਨਲ ਨਾਲ ਜੁੜੇ ਰਹਿਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।